ਮੈਂ ਅਲਬੇਲ ਸਿੰਘ, ਟੀ ਡੀ ਏ ਸਿਟੀ ਦਾ ਨਿਵਾਸੀ ਹਾਂ। ਸਾਨੂੰ ਪੰਜਾਬ ਸਰਕਾਰ ਨੇ ਜ਼ੀਰੋ ਬਿੱਲ ਦੀ ਬਹੁਤ ਵਧੀਆ ਸਹੂਲਤ ਦਿੱਤੀ ਹੈ। ਮਹੀਨੇ ਦੀਆਂ ਤਿੰਨ ਸੌ ਯੂਨਿਟਾਂ, ਦੋ ਮਹੀਨੇ ਦੀਆਂ ਛੇ ਸੌ ਯੂਨਿਟਾਂ। ਅਸੀਂ ਬਿਜਲੀ ਬਹੁਤ ਵਧੀਆ ਵਰਤ ਰਹੇ ਹਾਂ। ਪਹਿਲਾਂ ਬਹੁਤ ਕੱਟ ਲੱਗ ਰਹੇ ਸੀਗੇ, ਅਸੀਂ ਬਹੁਤ ਪਰੇਸ਼ਾਨ ਹੁੰਦੇ ਸੀਗੇ, ਸਿਆਣੇ ਬੰਦੇ, ਰਿਟਾਇਰਮੈਂਟ ਵਾਲੇ ਬਜ਼ੁਰਗ। ਹੁਣ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਗੀਜ਼ਰ ਵਗੈਰਾ ਅਸੀਂ ਬਹੁਤ ਘੱਟ ਯੂਜ਼ ਕਰਦੇ ਸੀਗੇ। ਬਾਕੀ ਜੋ ਰੁਜ਼ਗਾਰ ਦੇ ਰਹੀ ਹੈ ਸਰਕਾਰ, ਇਹ ਵੀ ਬਹੁਤ ਵਧੀਆ ਕਰ ਰਹੀ ਹੈ। ਬਾਕੀ ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਹੈ। ਪਹਿਲਾਂ ਬਹੁਤ ਕੱਟ ਲੱਗ ਰਹੇ ਸੀਗੇ, ਪਹਿਲਾਂ ਅਸੀਂ ਫਰਿੱਜ ਬਹੁਤ ਘੱਟ ਯੂਜ਼ ਕਰਦੇ ਸੀਗੇ ਗਰਮੀਆਂ 'ਚ ਏ ਸੀ। ਹੁਣ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਬਿਜਲੀ, ਚੌਵੀ ਘੰਟੇ ਬਿਜਲੀ ਆਉਂਦੀ ਹੈ। ਬਾਕੀ ਇਹੀ ਅਸੀਂ ਪੈਸਾ ਕਿਸੇ ਹੋਰ ਪਾਸੇ ਖਰਚ ਕਰ ਰਹੇ ਹਾਂ। ਆਹ ਸਾਰੇ ਬਿੱਲ ਮੇਰੇ ਜ਼ੀਰੋ ਆਏ ਹੋਏ ਨੇ ਸਾਡੇ ਦੋਨੇ ਮੰਜ਼ਲਾਂ ਦੇ। ਮੈਂ ਸਰਕਾਰ ਦਾ ਤਹਿ ਦਿਲੋਂ ਖੁਸ਼ ਹਾਂ। ਸਾਨੂੰ ਅੱਗੇ ਬਿਜਲੀ ਇਨਵਰਟਰ ਹੋਇਆ, ਦੂਜਾ ਗੀਜ਼ਰ ਹੋਇਆ, ਪੱਖੇ ਹੋਏ, ਸਾਨੂੰ ਪੂਰੇ ਚਲਾਉਣੇ ਨਹੀਂ ਪੈਂਦੇ ਸੀਗੇ। ਹੁਣ ਅਸੀਂ ਪੂਰੀ ਖੁੱਲ੍ਹ ਕੇ ਬਿਜਲੀ ਵਰਤ ਰਹੇ ਹਾਂ। ਵਾਸ਼ਿੰਗ ਮਸ਼ੀਨ ਵਰਤ ਰਹੇ ਹਾਂ। ਸਿਆਲ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਗੀਜ਼ਰਾਂ ਵਾਸਤੇ, ਅਸੀਂ ਠੀਕ ਚੱਲ ਰਹੇ ਹਾਂ। ਅੱਗੇ ਸਾਨੂੰ ਬਿਜਲੀ ਆਫ ਕਰਨੀ ਪੈਂਦੀ ਸੀਗੀ ਬਿੱਲ ਜ਼ਿਆਦਾ ਆਉਣ ਦੇ ਕਰਕੇ ਗਰਮੀਆਂ 'ਚ। ਇਸ ਸਰਕਾਰ ਨੇ ਸਾਨੂੰ ਚੌਵੀ ਘੰਟੇ ਬਿਜਲੀ ਕਰ ਦਿੱਤੀ ਹੈ। ਪਬਲਿਕ ਪੰਜਾਬ ਸਰਕਾਰ ਤੋਂ ਬਹੁਤ ਖੁਸ਼ ਹੈ।